ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube ਦੇ ਚੈਨਲ ਤੇ। ਸੋ ਜਿਨ੍ਹਾਂ ਨੇ ਅਜੇ ਤੱਕ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਹੋਇਆ, ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਤੇ ਹਾਂਜੀ, ਇਸ ਦੇ ਨਾਲ ਨਾਲ ਮੇਰਾ ਦੂਸਰਾ ਚੈਨਲ ਸਿਮ ਸਿਰਾ ਚੈਨਲ, ਪੋਡਕਾਸਟ ਚੈਨਲ ਹੈ ਸਾਡਾ, ਉਹਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਤੇ ਉੱਥੇ ਬਹੁਤ ਜਲਦੀ ਇੱਕ ਅੱਧੇ ਦਿਨ ਤੱਕ ਸਾਡਾ ਨਿਊ ਪੋਡਕਾਸਟ ਜਿਹੜਾ ਆਉਣ ਵਾਲਾ ਹੈ, ਸ਼ੂਟ ਹੋ ਚੁੱਕਾ, ਬਸ ਐਡੀਟਿੰਗ ਵਗੈਰਾ ਰਹੀ ਹੈ, ਸੋ ਕਰਦੇ ਹਾਂ ਜਲਦੀ ਜਲਦੀ। ਸੋ ਇਸ ਦੇ ਨਾਲ ਚੱਲਦੇ ਹਾਂ ਆਪਾਂ ਅੱਜ ਦੀ ਵੀਡੀਓ ਵਿੱਚ। ਅੱਜ ਦੀ ਵੀਡੀਓ ਆਪਾਂ ਚੱਲੇ ਹਾਂ ਵਿਕਰਮ ਤੇ, ਵਿਕਰਮ ਦਾ ਹੋਇਆ ਇੰਟਰਵਿਊ। ਔਰ ਮੈਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ, ਸਭ ਨੂੰ ਪਤਾ ਕਿ ਇੰਟਰਵਿਊ ਲੈਣ ਵਾਲੇ ਕੋਲ ਹੈ ਆਵਾਮ ਵਾਲੇ। ਸੋ ਮੈਂ ਆਪਣੇ ਪੋਡਕਾਸਟ 'ਚ ਨਾ ਵੈਸੇ ਭੁੱਲ ਗਈ ਸੀਗੀ ਇਹਨਾਂ ਦਾ ਜ਼ਿਕਰ ਕਰਨਾ, ਆਵਾਮ ਟੀਵੀ ਵਾਲਿਆਂ ਦਾ। ਸੋ ਜਿੰਨੇ ਵੀ ਬਲੌਗਰਸ ਹੈ, ਹਰ ਬੰਦੇ ਜਿੰਨੀਆਂ ਵੀ ਛੋਟੀਆਂ ਛੋਟੀਆਂ ਲਵ ਸਟੋਰੀ, ਛੋਟੀਆਂ ਛੋਟੀਆਂ ਨਹੀਂ ਮਤਲਬ ਛੋਟੀ ਛੋਟੀ ਉਮਰ ਦੀਆਂ ਲਵ ਸਟੋਰੀਆਂ ਨਾ, ਉਹ ਸਾਰੀਆਂ ਆਵਾਮ ਟੀਵੀ ਵੱਲੋਂ ਪਬਲਿਕ ਦੇ ਸਾਹਮਣੇ ਲਿਆਂਦੀਆਂ ਗਈਆਂ। ਸੋ ਇਸ ਦੇ ਵਿੱਚ ਵਿੱਚ ਇਹ ਦੁਬਾਰਾ ਪਹੁੰਚ ਗਏ ਹੈ ਇਹਨਾਂ ਦੇ ਕੋਲ, ਇਹਨਾਂ ਦੀ ਲਵ ਸਟੋਰੀ, ਇਹਨਾਂ ਦੀ ਲਾਈਫ, ਪਤਾ ਨਹੀਂ ਕਿਆ ਕਿਆ ਜਾਣਨ ਵਾਸਤੇ। ਸੋ ਆਈਏ ਤੁਹਾਡੇ ਨਾਲ ਦੇਖਦੇ ਹਾਂ ਮਜਬੂਰੀ ਦੀ ਇੱਕ ਹੋਰ ਕਹਾਣੀ।
ਜੀ। ਸਿਹਤਾਂ ਦੱਸੋ ਕਿਵੇਂ ਆ?
ਹਾਂਜੀ, ਠੀਕ ਹੈ।
ਅੱਛਾ, ਆਪਾਂ ਤੁਹਾਨੂੰ ਵਲੌਗਸ ਦੇ ਵਿੱਚ ਤਾਂ ਬਹੁਤ ਦੇਖਿਆ, ਬਹੁਤ ਸੋਹਣਾ ਵਲੌਗ ਬਣਾਉਂਦੇ ਹੋ ਤੁਸੀਂ ਨੂੰਹ ਰਾਣੀ ਨੂੰ।
ਨਹੀਂ, ਸੋਹਣਾ ਵਲੋਗ ਆਂਟੀ ਬਣਾਉਂਦੀ? ਸੋਹਣਾ ਵਲੋਗ ਨੂੰ ਕੀ ਬਣਾਉਂਦੀ ਆਂਟੀ? ਕਿ ਆਂਟੀ ਉਹਦੇ ਗੀਤ ਗਾਣੇ ਸਿਖਾਉਂਦੀ ਹੈ, ਲੋਕ ਗੀਤ ਜਿਹਨੂੰ ਆਪਾਂ ਕਹਿ ਦਿੰਦੇ ਆ, ਜਾਂ ਆਂਟੀ ਉੱਥੇ ਚਰਖਾ ਕੱਤਣਾ ਸਿਖਾਉਂਦੀ ਹੈ? ਕੀ ਸਿਖਾਉਂਦੀ ਹੈ ਆਂਟੀ ਵਲੋਗ ਦੇ ਵਿੱਚ? ਜਾਂ ਕੋਈ ਅਲੱਗ-ਅਲੱਗ ਤਰ੍ਹਾਂ ਦੀਆਂ ਰੈਸਿਪੀਜ਼ ਬਣਾਉਣੀਆਂ ਸਿਖਾਉਂਦੀ ਹੈ? ਕੀ ਸਿਖਾਉਂਦੀ ਹੈ ਆਂਟੀ? ਆਂਟੀ ਸਿਖਾਉਂਦੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡੀ ਆਪਣੀ ਕਿਰਨ ਬਾਲਾ, ਸਰਬ ਸਾਂਝੀ ਕਿਰਨ ਬਾਲਾ। ਪਤਾ ਨਹੀਂ ਕਿਆ ਸਿਖਾਉਂਦੀ ਆਂਟੀ ਬਲੌਗ ਦੇ ਵਿੱਚ। ਆਈ ਇਹਨਾਂ ਨੂੰ ਸਮਝ ਆਉਂਦਾ ਹੁਣ, ਬਸ ਮੈਨੂੰ ਨਹੀਂ ਹੁਣ ਤੱਕ ਸਮਝ ਆਇਆ ਕਿ ਆਂਟੀ ਨੇ ਇਹ ਜਿਹਾ ਕਿਆ ਸਿਖਾਇਆ ਬਲੌਗ ਦੇ ਵਿੱਚ। ਚਲੋ।
ਨੂੰਹ ਰਾਣੀ ਨੂੰ ਬਹੁਤ ਪਿਆਰ ਕਰਦੇ ਹੋ?
ਹਾਂਜੀ, ਇਹ ਕੁਛ ਤਾਂ ਹੈਗਾ ਆ, ਕਿਉਂਕਿ ਇਹਨਾਂ ਨੂੰ ਨੀ ਪਿਆਰ ਕਰਨਾ, ਹੋਰ ਮੈਂ ਕਿਹਨਾਂ ਨਾਲ ਕਰਨਾ ਹੈ? ਠੀਕ ਹੈ ਕਿ ਨਹੀਂ?
ਜੀ।
ਸਭ ਕੁਛ ਮੇਰੇ ਲਈ ਇਹੀ ਹੈ।
ਅੱਛਾ, ਨੂੰਹ ਨਾਲ ਇੰਨਾ
ਧੀਆਂ ਪੁੱਤ ਦਾ, ਧੀਆਂ ਤਾਂ ਆਪਣੇ ਘਰੇ ਹੀ ਆ, ਰਹਿਣਾ ਤੇ ਇਹਨਾਂ ਨੇ ਹੀ ਆ ਮੇਰੇ ਕੋਲ। ਇਹਨਾਂ ਨੇ ਮੈਨੂੰ ਦੇਖਣਾ ਆ।
ਜੀ।
ਇਹਨਾਂ ਨੇ ਮੈਨੂੰ ਚੱਕਣਾ ਡਿੱਗੀ ਢੈਂਦੀ ਨੂੰ। ਠੀਕ ਹੈ ਨੀ? ਔਖੀ ਭਾਰੀ ਤੇ ਇਹਨਾਂ ਨੇ ਕੰਮ ਆਉਣਾ।
ਜੀ। ਅੱਛਾ, ਮਤਲਬ ਇੰਨਾ ਪਿਆਰ ਨੂੰਹ ਦੇ ਨਾਲ ਪੈ ਗਿਆ ਕਿ ਮੁੰਡੇ ਨੂੰ ਵੀ ਡਾਂਟ ਦਿੰਦੇ ਹੋ ਆਪਣੇ ਨੂੰ?
ਡਾਂਟਣਾ ਪੈਂਦਾ ਫਿਰ, ਕਿਉਂਕਿ ਇਹ ਵੀ ਧੀਆਂ ਵਰਗੀ ਜਿੱਦਾਂ ਦੀਆਂ।
ਡਾਂਟਣਾ ਪੈਂਦਾ ਆਵਾਮ ਟੀਵੀ ਵਾਲੀਏ, ਡਾਂਟਣਾ ਪੈਂਦਾ ਏ, ਕਿਉਂਕਿ ਨੂੰਹ ਨੇ ਤਾਂ ਉਹਨਾਂ ਦਾ ਘਰ ਚਲਾਇਆ ਹੋਇਆ ਹੈ। ਜੇ ਨੂੰਹ ਆਪਣੇ ਵਾਲ ਗਿੱਲੇ ਕਰਕੇ ਉਲਟੇ ਸਿੱਧੇ ਪੋਜ਼ ਮਾਰ ਕੇ ਵੀਡੀਓਜ਼ ਨਾ ਬਣਾਏ ਤੇ ਇਹਨਾਂ ਦੇ ਘਰ ਦਾ ਖਰਚਾ ਕਿੱਥੋਂ ਚੱਲੇ? ਇਹਨਾਂ ਦੇ ਕਿਹੜਾ ਮੁੰਡਾ ਕੰਮ ਕਰਦਾ ਏ? ਜੇ ਤਾਂ ਮੁੰਡਾ ਕੰਮ ਕਰਦਾ ਹੋਵੇ ਫੇਰ ਤਾਂ ਆਂਟੀ ਕਵੇ ਕਿ ਹਾਂ ਵੀ ਮੈਂ ਨੂੰਹ ਨੂੰ ਡਾਂਟ ਦਿੰਨੀ ਆ। ਹੁਣ ਕਹਿੰਦੀ ਮੈਂ ਮੁੰਡੇ ਨੂੰ ਡਾਂਟ ਦਿੰਨੀ, ਪਤਾ ਮੁੰਡਾ ਨਿਕੰਮਾ ਨਹੀਂ ਵੀ 4-5 ਦਿਨ ਬੋਲੂਗਾ, ਨਹੀਂ ਕੰਮ ਕਰੂਗਾ, ਮੇਰਾ ਕੀ ਉਖਾੜ ਲੂਗਾ। ਜੇ ਕਿਤੇ ਨੂੰਹ ਲੜ ਕੇ ਵਾਪਸ ਚਲੀ ਗਈ ਜਾਂ ਕੋਈ ਗੱਲਬਾਤ ਹੋ ਗਈ, ਆਪਣੇ ਘਰ ਦੇ ਤਾਂ ਭਾਂਡੇ ਉਲਟੇ ਹੋ ਜਾਣੇ ਆ। ਸਮਝਿਆ ਕਰ ਆਵਾਮ ਟੀਵੀ ਵਾਲੀਏ, ਤੂੰ ਵੀ ਨਾ ਸੱਚੀ।
ਹੁਣ ਤੁਹਾਡਾ ਚਲੋ ਜਿਹੜੇ ਬੋਲਦੇ ਇਹਨਾਂ ਦੇ ਸਿਰ ਤੇ ਮਾਂ-ਬਾਪ ਹੈਗੇ ਆ। ਮੇਰੇ ਡੈਡੀ ਦੀ ਜਦੋਂ ਡੈਥ ਹੋਈ ਸੀ ਨਾ, ਮੈਂ ਕਹਿੰਦਾ ਵੀ ਮੈਂ ਬਹੁਤ ਛੋਟਾ ਸੀ, ਮੈਨੂੰ ਹਜੇ ਕੋਈ ਉਹਨਾਂ ਦੀ ਗੱਲਬਾਤ ਨਹੀਂ ਯਾਦ ਜਾਂ ਕੋਈ ਮੇਰੇ ਨਾਲ ਕੀਤੀ ਹੋਵੇ ਜਾਂ ਮੈਨੂੰ ਉਹਨਾਂ ਦੀ ਆਵਾਜ਼ ਤੱਕ ਨਹੀਂ ਮੈਨੂੰ ਦਿਮਾਗ 'ਚ ਜਾਂ ਮੇਰੇ ਕੰਨਾਂ 'ਚ ਹੈਗੀ ਜੋ ਮੈਂ ਸੁਣੀ ਹੋਵੇ। ਤੁਸੀਂ ਦੇਖਿਆ ਕੀ ਆ, ਸਾਨੂੰ ਪਤਾ ਅਸੀਂ ਤਿੰਨ ਭੈਣਾਂ ਕਿੱਦਾਂ ਵਿਆਹੀਆਂ ਆਪਣੀਆਂ, ਜਾਂ ਅਸੀਂ ਇਸ ਟਾਈਮ ਜਾਂ ਕਿੱਦਾਂ ਆਪਣਾ ਸਾਰਾ ਕੁਝ ਸੈੱਟ ਕਰਦੇ ਪਏ ਆ। ਨਾ ਕੋਈ ਸਾਡੀ ਕੋਈ ਗਲਤ ਵੀਡੀਓ ਹੁੰਦੀ, ਨਾ ਕੁਝ ਹੁੰਦਾ, ਫਿਰ ਵੀ ਇੰਨਾ ਜ਼ਿਆਦਾ ਮਤਲਬ ਬੰਦਾ ਗਲਤ ਕਿਸੇ ਨੂੰ ਬੋਲੇ, ਫਿਰ ਉਹ ਗੱਲ ਗਲਤ ਹੈ ਨਾ, ਫਿਰ ਬੰਦਾ ਸੁਣ ਨਹੀਂ ਸਕਦਾ।
ਤੂੰ ਇਕੱਲਾ ਨਹੀਂ ਹੈ ਇਸ ਦੁਨੀਆ 'ਚ ਜਿਹਨੇ ਦੁੱਖ ਦੇਖਿਆ ਜਾਂ ਜਿਹਦੇ ਸਿਰ ਤੇ ਮਾਂ-ਬਾਪ ਨਹੀਂ ਹੈ। ਬਹੁਤ ਸਾਰੇ ਇਦਾਂ ਦੇ ਹੈ, ਬਹੁਤ ਸਾਰੇ। ਤੇਰੇ ਸਿਰ ਤੇ ਤਾਂ ਤੇਰੀ ਮਾਂ ਹੈਗੀ ਹੈ ਨਾ, ਕਈ ਉਹ ਵੀ ਹੈਗੇ ਕਿ ਜਿਨ੍ਹਾਂ ਦੇ ਸਿਰ ਤੇ ਮਾਂ-ਬਾਪ ਨਹੀਂ ਹੈ। ਸਭ ਨੇ ਕਈ ਕੈਮਰੇ ਦੇ ਸਾਹਮਣੇ ਹੈ, ਕਈ ਕੈਮਰੇ ਦੇ ਪਿੱਛੇ ਹੈ, ਕਈ ਬਹੁਤ ਲੋਕੀ ਸਰਵਾਈਵ ਕਰਦੇ ਆ। ਤੇ ਇਹਦੇ ਵਿੱਚ ਕੀ ਕੀ ਤੂੰ ਜਨਤਾ ਦੀ ਭਲਾਈ ਕਰ ਦਿੱਤੀ ਹੈ, ਠੀਕ ਹੈ? ਕਿ ਤੇਰੀ ਜ਼ਿੰਦਗੀ ਥੋੜੀ ਔਕੜਾਂ ਭਰੀ ਸੀਗੀ ਤੇ ਤੂੰ ਤੇਰੇ ਹੁਣ ਕਿਹੜੇ ਦੁਬਈ ਦੇ ਵਿੱਚ ਟਰੱਕ ਚੱਲ ਰਹੇ, ਹੁਣ ਵੀ ਤੇ ਤੂੰ ਕੀ ਕੰਮ ਫੜੇ ਹੋਏ ਆ?
ਜੋ ਮੇਰਾ ਮੈਂ ਬਲੌਗਾਂ 'ਚ ਆ, ਜੋ ਮੇਰਾ ਬਲੌਗ ਬਣਾਉਂਦਾ ਉਹੀ ਕੁਝ ਮੇਰਾ ਇੱਧਰ ਸਾਰਾ ਕੁਝ ਮੇਰੇ ਵਲੋਗਾਂ 'ਚ ਮੈਂ ਦੱਸਦਾ ਵੀ ਮੈਂ ਹੁਣ ਇਸ ਟਾਈਮ ਇੱਦਾਂ, ਜਦੋਂ ਮੇਰੇ ਤੋਂ ਨਹੀਂ ਕੁਛ ਸੀ, ਮੈਨੂੰ ਸਭ ਨੂੰ ਪਤਾ ਇਹ ਤੋਂ ਕੁਝ ਨਹੀਂ ਹੈਗਾ। ਜੋ ਜੋ ਮੈਂ ਚੀਜ਼ ਲਈ ਅੱਜ ਤੱਕ, ਕੁਛ ਵੀ ਚੀਜ਼ ਲਈ ਆ, ਸਾਰਾ ਕੁਝ ਦਿਖਾਇਆ ਮੈਂ।
ਕੀ ਤੇਰੇ ਕੋਲ ਆਹ ਚੀਜ਼ਾਂ ਦਿਖਾਉਣ ਤੋਂ ਇਲਾਵਾ ਕੁਝ ਹੈ ਹੀ ਨਹੀਂ? ਹੁਣ ਤੂੰ ਦਿਖਾਵੇਂ ਕੀ? ਕੀ ਦਿਖਾਵੇਂ? ਹੁਣ ਜੇ ਤੂੰ ਕੋਈ ਕੰਮ ਕਾਰ ਕਰੇ ਫਿਰ ਪਿੱਛੇ ਹੀ ਪਤਾ ਨਹੀਂ ਸਬਜ਼ੀ ਦਾ ਕੰਮ ਕਰਨ ਲੱਗਾ ਸੀਗਾ, ਕਹਿੰਦਾ ਕਿਸੇ ਨੇ ਪੁੱਛਿਆ ਸੀ, ਕਮੈਂਟ ਪੜਿਆ ਸੀ ਮੈਂ, ਇਹਨੂੰ ਪੁੱਛਿਆ ਕਿ ਤੂੰ ਸਬਜ਼ੀ ਦਾ ਕੰਮ ਸ਼ੁਰੂ ਕੀਤਾ ਸੀਗਾ, ਤੇਰਾ ਕੀ ਬਣਿਆ? ਕਹਿੰਦਾ ਮੈਨੂੰ ਘਾਟਾ ਪੈ ਗਿਆ, ਤਾਂ ਘਾਟਾ ਪੈ ਗਿਆ, ਕੰਮ ਹੀ ਛੱਡ ਦਿੱਤਾ। ਠੀਕ ਹੈ, YouTube ਤੇਰਾ ਕੰਮ ਹੈ, ਲੇਕਿਨ ਇਹਦੇ ਨਾਲ ਭਰਾਵਾ ਹੋਰ ਵੀ ਕੰਮ ਕਰ। ਸਿੱਖ ਮਿਸਟਰ ਐਂਡ ਮਿਸਿਸ ਬਾਬਾ ਦੇ ਕੋਲੋਂ ਉਹਨਾਂ ਦੀ ਕਹਾਣੀ, ਉਹਨਾਂ ਨੂੰ ਜਾਣਦਾ ਹੀ ਹੈ ਨਾ, ਉਹਨਾਂ ਨੂੰ ਤਾਂ ਦੇਖਿਆ ਹੀ ਹੋਣਾ, ਸਿੱਖ ਉਹਨਾਂ ਦੇ ਕੋਲੋਂ ਕੁਛ।
ਕੀ ਉਮੀਦਾਂ ਸੀ, ਕੀ ਸੋਚਦੇ ਪਏ ਸੀ ਕਿ ਸਹੁਰੇ ਘਰ ਦੇ ਵਿੱਚ ਕੁੜੀਆਂ ਬਹੁਤ ਸਾਰੀਆਂ ਉਮੀਦਾਂ ਲੈ ਕੇ ਆਉਂਦੀਆਂ? ਪਹਿਲੀ ਗੱਲ ਤਾਂ ਮੈਂ ਜਿੱਦਾਂ ਦੇ, ਕਿਉਂਕਿ ਜਿੱਦਾਂ ਦੇ ਹਾਲਾਤ ਸੀਗੇ ਉਸ ਟਾਈਮ ਦੇ ਵਿੱਚ, ਇਹੋ ਜਿਹਾ ਮੈਂ ਕੁਝ ਸੋਚਿਆ ਨਹੀਂ ਸੀਗਾ ਕਿ ਮੈਂ ਆਪਣੇ ਸ਼ੌਂਕ ਪੂਰੇ ਕਰਾਂ ਜਾਂ ਹਨਾ ਵੀ ਮੈਂ
ਇਹ ਵਿਆਹ ਕੇ ਨਹੀਂ ਆਈ ਸੀ, ਤੇਰਾ ਕੁਐਸਚਨ ਗਲਤ ਹੈ। ਇਹ ਭਜਾ ਕੇ ਆਈ ਸੀ, ਭੱਜ ਕੇ ਆਈ ਸੀ। ਉਹਨੂੰ ਭੱਜ ਕੇ ਆਣਾ ਕਹਿੰਦੇ, ਉਹਨੂੰ ਵਿਆਹ ਕੇ ਆਣਾ ਨਹੀਂ ਕਹਿੰਦੇ। ਤਾਂ ਹੁਣ ਉਹ ਕੀ ਬੋਲੇ ਕਿ ਮੇਰੇ ਕੀ ਡ੍ਰੀਮ ਸੀਗੇ? ਜੇ ਤਾਂ ਮਾਂ ਪਿਓ ਨੇ ਮਤਲਬ ਵਿਆਹ ਕੇ ਤੋਰਿਆ ਹੁੰਦਾ, ਫਿਰ ਤਾਂ ਬੰਦਾ ਸੋਚਦਾ ਹੈ ਕਿ ਨਹੀਂ, ਮੇਰੇ ਪੇਰੈਂਟਸ ਨੇ ਮੈਨੂੰ ਵਿਆਹ ਕੇ ਤੋਰਿਆ, ਕੋਈ ਦੇਖ ਸੋਚ ਕੇ ਤੋਰਿਆ, ਸਾਰੇ ਸ਼ਗਨ ਵਿਹਾਰ ਕਰਕੇ ਤੋਰਿਆ, ਫਿਰ ਕੁੜੀ ਦੇ ਡ੍ਰੀਮ ਹੁੰਦੇ। ਉਹ ਜਿਹੜੀ ਭੱਜ ਕੇ ਆਈ, ਉਹਦੇ ਕੀ ਡ੍ਰੀਮ ਹੋਣੇ ਆ? ਉਹਨੂੰ ਤਾਂ ਆਲਰੇਡੀ ਪਤਾ ਹੀ ਹੋਣਾ ਸਾਰਾ ਕੁਝ। ਮੈਂ ਆਪਣੇ ਵੱਲੋਂ ਨਹੀਂ ਬੋਲ ਰਹੀ, ਇਹਨਾਂ ਦੀ ਕਹਾਣੀਆਂ ਸਾਰੀਆਂ ਇਹਨਾਂ ਨੇ ਦੱਸੀਆਂ ਹੋਈਆਂ, ਤਾਂ ਹੀ ਸਾਨੂੰ ਪਤਾ ਨਹੀਂ, ਤੁਹਾਨੂੰ ਕਿੱਥੋਂ ਪਤਾ ਲੱਗਣਾ ਸੀਗਾ?
ਹਰ ਇੱਕ ਚੀਜ਼ ਘਰ ਦੀ ਬਣ ਜਾਵੇ ਬਸ। ਇਹ ਨਹੀਂ ਆ ਕਿ ਕੋਈ ਫਾਲਤੂ ਖਰਚਾ ਨਹੀਂ ਸੀ ਕਿਹਾ ਕਿ ਵਿਕਰਮ ਮੈਨੂੰ ਆਹ ਚੀਜ਼ ਚਾਹੀਦੀ ਆ, ਵੀ ਮੈਨੂੰ ਇਸੇ ਟਾਈਮ ਆਹ ਚੀਜ਼ ਲੈ ਕੇ ਹੀ ਦੇ, ਵੀ ਮਤਲਬ ਇਦਾਂ ਦਾ ਕਦੀ ਨਹੀਂ ਅੱਜ ਤੱਕ ਕਦੀ ਵੀ ਕੁਛ ਕਿਹਾ ਸੀਗਾ।
ਤੂੰ ਕਹਿਣਾ ਵੀ ਕਿਵੇਂ ਸੀਗਾ? ਉਹ ਕੰਮ ਹੀ ਨਹੀਂ ਕਰਦਾ ਸੀਗਾ ਕੋਈ। ਤੂੰ ਕਹਿੰਦੀ ਤਾਂ ਤਾਂ ਨਾ, ਮੇਰੇ ਖਿਆਲ 'ਚ ਉਹ ਵਲੋਗਿੰਗ ਕਰਦਾ ਸੀਗਾ, ਉਹਦੇ ਬਹੁਤ ਘੱਟ ਵਿਊਜ਼ ਆਉਂਦੇ ਸੀ ਉਸ ਟਾਈਮ। ਇਹਦਾ ਇੱਕਦਮ ਜਦੋਂ ਵਿਆਹ ਹੋਇਆ, ਇੱਕਦਮ ਚੈਨਲ ਨੂੰ ਹਾਈਪ ਮਿਲੀ ਤੇ ਵਿਊਜ਼ ਆਣੇ ਸ਼ੁਰੂ ਹੋ ਗਏ। ਕਹਿੰਦਾ ਤਾਂ ਉਹਨੂੰ ਅਗਰ ਪਤਾ ਹੋਵੇ ਆਪਣਾ ਘਰ ਵਾਲਾ ਹਾਂ ਵਧੀਆ ਕਮਾ ਰਿਹਾ ਹਨਾ, ਤੇ ਬੰਦਾ ਕਹਿੰਦਾ ਕਿ ਹਾਂ ਮੈਨੂੰ ਆਹ ਚੀਜ਼ ਲੈ ਕੇ ਦਿਓ, ਕਿਉਂ ਮੰਗ ਸਕਦੇ ਆ, ਕਿਉਂ ਸਕਦੇ, ਕਿਉਂ? ਕਹਿੰਦੀ ਮੈਂ ਉਹਨੂੰ ਕਦੇ ਬੋਲਿਆ ਨਹੀਂ ਮੈਨੂੰ ਚੀਜ਼ ਲੈ ਕੇ ਦੇ। ਠੀਕ ਹੈ, ਹੱਕ ਹੈ, ਲੇਡੀਜ਼ ਦਾ ਹੱਕ ਹੁੰਦਾ, ਆਪਣੇ ਘਰ ਵਾਲੇ ਨੂੰ ਹੱਕ ਨਾਲ ਕਹਿ ਸਕਦੇ ਆ ਚਾਹੀਦੀ ਮੈਨੂੰ ਦੋ ਲਿਆ ਕੇ। ਇਹ 'ਚ ਕੀ ਹੈ ਕਿ ਮੈਂ ਬੜੀ ਪ੍ਰਾਊਡ ਦੀ ਗੱਲ ਹੈ ਕਿ ਤੂੰ ਉਲਟਾ ਕੇ ਕਿ ਨਿਕੰਮਾ ਸੀਗਾ ਤੇ ਮੇਰਾ ਕਦੇ ਜ਼ਿਕਰ ਹੀ ਨਹੀਂ ਪਿਆ ਮੰਗਣ ਦਾ। ਸੱਚ ਇਹ ਵੀ ਇੱਕ ਚੀਜ਼ ਹੈਗੀ, ਇਹਨੇ ਕਿਹਾ ਕਿ ਨਿਆਣਿਆਂ ਦਾ ਖਰਚਾ ਨਿਕਲ ਜਾਏ, ਕਿਉਂਕਿ ਜਦੋਂ ਵਿਆਹ ਕੇ ਆਈ ਸੀ ਤੇ ਨਾ ਮੁੰਡਾ ਆਇਆ ਸੀਗਾ ਇੱਕ। ਸੋ ਮੁੰਡੇ ਦਾ ਬੜਾ ਕੁਐਸਚਨ ਮਾਰਕ ਜਿਹਾ ਹੈਗਾ ਹੈ, ਕਿਉਂਕਿ ਕੋਈ ਕਹਿੰਦਾ ਵਿਆਹ ਤੋਂ ਪਹਿਲੇ ਦਾ ਹੈ, ਕੋਈ ਕਹਿੰਦਾ ਵਿਆਹ ਤੋਂ ਬਾਅਦ ਹੈ। ਵੈਸੇ ਜਦੋਂ ਇਹਨੇ ਪਬਲਿਕ 'ਚ ਆਪਣਾ ਵਿਆਹ ਦਿਖਾਇਆ ਸੀਗਾ, ਉਦੋਂ ਇਹ ਮੁੰਡਾ ਲੈ ਕੇ ਆਈ ਸੀਗੀ। ਸੋ ਇਹਦਾ ਕਹਿਣਾ, ਇਸ ਬੰਦੇ ਦਾ ਕਹਿਣਾ ਇਹ ਸੀਗਾ ਕਿ ਮੈਂ ਚੰਡੀਗੜ੍ਹ ਰਹਿੰਦਾ ਸੀਗਾ ਤੇ ਕੀ ਕਹਿੰਦੇ ਆਪਣੇ ਉੱਥੇ ਮੈਂ ਵਿਆਹ ਕਰਵਾਇਆ ਤੇ ਕੋਰਟ ਮੈਰਿਜ ਕਰਵਾਈ, ਕਿਉਂਕਿ ਸ਼ਾਇਦ ਇਹਨਾਂ ਦਾ ਬਾਹਰ ਬੂਰ ਜਾਣ ਦਾ ਚੱਕਰ ਸੀਗਾ, ਬਾਹਰ ਤੇ ਗਏ ਨਹੀਂ ਤੇ ਮੁੰਡਾ ਹੋ ਗਿਆ ਤੇ ਜਿਹੜਾ ਦੂਜਾ ਵਿਆਹ ਕਰਦੇ ਆ ਉਹ ਅਸੀਂ ਬਾਅਦ ਵਿੱਚ ਕਰਵਾਇਆ।
ਚਲੋ।
ਸ਼ੁਰੂ ਹੋ ਗਏ।
ਹਾਂਜੀ, ਮੈਂ ਕਹਿੰਦਾ ਮੈਂ ਗੱਲ ਕਰਨੀ ਇੱਕ ਮਿੰਟ ਵੀ ਇੱਧਰ, ਇਸ ਗੱਲ ਦੀ ਮੈਂ ਗੱਲ ਕਰਨੀ ਸੀ।
ਪੈਂਦੀਆਂ, ਫਿਰ ਲੋਕੀ ਬਹੁਤ ਸਾਰੀ ਗੱਲਾਂ ਕਰਦੇ ਨੇ।
ਦੇਖੋ, ਮੇਰਾ ਨਾ ਉਹ ਟਾਈਮ ਏਦਾਂ ਦਾ ਹਿਸਾਬ ਕਿਤਾਬ ਸੀ, ਉਦੋਂ ਚਲੋ ਪੈਸਾ ਨਹੀਂ ਸੀ ਕੋਲ, ਸ਼ੌਂਕ ਤਾਂ ਬਹੁਤ ਸੀ ਵੀ ਯਾਰ ਵਿਆਹ ਏਦਾਂ ਕਰਾਉਣਾ ਆ, ਡੀਜੇ ਲਾਵਾਂਗੇ, ਭੰਗੜੇ ਪਾਵਾਂਗੇ, ਸਾਰੇ ਰਿਸ਼ਤੇਦਾਰ ਆਉਣਗੇ, ਸ਼ਗਨ ਕਰਾਂਗੇ, ਕੋਈ ਮਾਈਆਂ ਨਹੀਂ ਲੱਗਾ।
ਭਾਈ ਸਾਹਿਬ, ਫਿਰ ਇੰਨਾ ਅਗਰ ਤੇਰਾ ਸੁਪਨਾ ਸੀਗਾ ਤਾਂ ਉਸ ਚੀਜ਼ ਲਈ ਕੰਮ ਕਰਨਾ ਸੀਗਾ ਨਾ, ਪੈਸਾ ਜੋੜਨਾ ਸੀਗਾ ਨਾ। ਸਭ ਕਰਦੇ ਹੈ। ਹਾਂ, ਕਈਆਂ ਦੇ ਪੇਰੈਂਟਸ ਕਰ ਦਿੰਦੇ, ਕਈ ਆਪ ਇਕੱਠਾ ਕਰਦੇ ਆ। ਜੇ ਇੰਨਾ ਤੇਰਾ ਸ਼ੌਂਕ ਸੀਗਾ ਕਿ ਮੇਰਾ ਵਿਆਹ ਇੰਨੇ ਅੱਛੇ ਦਾ, ਤਾਂ ਫਿਰ ਤੈਨੂੰ ਭੱਜ ਭਜਾ ਕੇ ਵਿਆਹ ਕਰਾਉਣ ਦੀ ਕੀ ਜ਼ਰੂਰਤ ਪਈ ਸੀਗੀ? ਪਿਛਲੀ ਗੱਲ ਦੱਸਿਆ ਕਰੋ।
ਦੁਬਾਰਾ ਕਰਾਵਾਂ, ਮੇਰਾ ਤਾਂ ਇਹ ਇਰਾਦਾ, ਮੇਰਾ ਡ੍ਰੀਮ ਹੈ ਇੱਕ ਵੀ ਮੇਰਾ ਪਹਿਲਾਂ ਤਾਂ ਕੁਝ ਹੋਇਆ ਨਹੀਂ ਇੱਥੇ ਤੱਕ, ਮੇਰਾ ਇਹ ਵੀ ਡ੍ਰੀਮ ਹੈ ਵੀ ਮੈਂ ਸਾਰੇ ਰਿਸ਼ਤੇਦਾਰ ਸੱਦ ਕੇ ਮੈਂ
ਕੀ ਕਹਿੰਦੇ, ਖੇਡਦਾ ਪਿਆ ਇੱਕ, ਹੁਣ ਇਹ ਦੁਬਾਰਾ ਪ੍ਰੈਗਨੈਂਟ ਹੈ ਤਾਂ ਬੱਚਾ ਹੋਣ ਵਾਲਾ। ਅਜੇ ਤੱਕ ਡ੍ਰੀਮ ਦੇਖੋ, ਬੰਦੇ ਦਾ ਡ੍ਰੀਮ ਹੁੰਦਾ ਕਿ ਮੈਂ ਵਧੀਆ ਘਰ-ਬਾਰ ਬਣਾ ਕੇ, ਹਨਾ, ਕਿ ਆਪਣੇ ਬੱਚਿਆਂ ਨੂੰ ਸੈੱਟ ਕਰਾਂ, ਵਧੀਆ ਸਕੂਲ 'ਚ ਪਾਵਾਂ। ਇਹਦਾ ਪਤਾ ਕੀ ਡ੍ਰੀਮ ਹੈ? ਕਿ ਮੈਂ ਪ੍ਰੀ ਵੈਡਿੰਗ ਸ਼ੂਟ ਕਰਾਂ, ਮੈਂ ਦੁਬਾਰਾ ਤੋਂ ਮੈਂ ਵਿਆਹ ਕਰਵਾਵਾਂ, ਇਹ ਵਾਲੇ ਡ੍ਰੀਮ ਹੈ। ਉਹ ਜਿੱਦਾਂ ਕਮਲ ਪਟਿਆਲਾ ਲੱਗੀ ਹੋਈ ਹੈ, ਉੱਦਾਂ ਇਹ ਲੱਗਿਆ ਹੋਇਆ ਹੁਣ।
ਵੀ ਮੇਰਾ ਪਹਿਲਾਂ ਤਾਂ ਕੁਝ ਹੋਇਆ ਅੰਦਰੋਂ। ਮੇਰਾ ਇਰਾਦਾ ਵੀ ਮੈਂ ਵੱਡੀ ਸਾਰੀ ਪਾਰਟੀ ਰੱਖਾਂ, ਮੇਰਾ ਘਰ ਟੌਪ ਦਾ ਬਣਿਆ ਹੋਵੇ, ਮੈਂ ਲਾਈਟਾਂ ਲਾਈਆਂ ਹੁਣ ਪੂਰੇ ਘਰ ਤੇ, ਮੇਰੇ ਸਾਰੇ ਰਿਸ਼ਤੇਦਾਰ ਆਏ ਹੁਣ, ਮੈਂ ਦੁਬਾਰਾ ਵਿਆਹ ਕਰ ਲਵਾਂ ਆਪਣਾ, ਮੇਰੇ ਦੋਨੇ ਨਿਆਣੇ ਮੇਰਾ ਵਿਆਹ ਦੇਖਣ। ਉਹਨਾਂ ਦਾ ਅਲੱਗ ਹੀ ਕਰਨਾ ਦੁਨੀਆ ਤੋਂ। ਦੁਨੀਆ ਦਾ ਕੀ, ਦੁਨੀਆ ਜੋ ਮਰਜ਼ੀ ਕਵੇ, ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਮੇਰੇ ਨਾਲ ਮੇਰਾ ਪੂਰਾ ਪਰਿਵਾਰ।
ਉਹ ਭਰਾਵਾ ਬਸ ਕਰ, ਬੁੱਢਾ ਹੋ ਗਿਆ ਹੁਣ ਤੂੰ। ਉਹ ਨਿਆਣਾ ਜਿਹੜਾ ਖੇਲਣ ਨੂੰ ਤੇ ਸਕੂਲ ਸਕਾਲ ਚ ਪਾ ਗਈ ਤੇ ਵਧੀਆ ਉਹਨੂੰ ਐਜੂਕੇਸ਼ਨ ਦੇ, ਵਧੀਆ ਖਾਣਾ ਪੀਣਾ ਦੇ, ਵਧੀਆ ਕੋਈ ਘਰ-ਬਾਰ ਰਹਿਣ ਵਾਸਤੇ ਦੇ। ਲੱਗਿਆ ਹੋਇਆ ਇੱਥੇ ਵਿਆਹਾਂ ਦੇ ਸੁਪਨੇ ਦੇਖਣ। ਸਮਝ ਨਹੀਂ ਆਉਂਦੀ ਯਾਰ ਦੁਨੀਆ ਕਿੱਧਰ ਨੂੰ ਤੁਰ ਪਈ ਹੈ। ਮੈਂ ਵਿਆਹ ਕਰਾਉਣਾ, ਮੈਂ ਲਾਈਟਾਂ ਲਾਣੀਆਂ, ਮੈਂ ਇਹ ਤਾਂ ਬੱਚੇ ਵਾਲੇ, ਮੈਂ ਲਾਈਟਾਂ ਲਾਣੀਆਂ, ਮੈਂ ਇਹ ਕਰਨੀਆਂ। ਉਹ ਆਪਣੀ ਉਮਰ ਦਾ ਲਿਹਾਜ਼ ਕਰ ਲਈਦਾ ਹੁੰਦਾ। ਮਤਲਬ ਬੰਦਾ ਕਿਸੇ ਪੜਾਅ ਤੋਂ ਹੁਣ ਨਿਕਲ ਚੁੱਕਾ ਹੈ ਨਾ। ਕਈ ਕਈ ਇੱਦਾਂ ਦੇ ਲੋਕ ਹੁੰਦੇ ਜਿਨ੍ਹਾਂ ਦੇ ਡ੍ਰੀਮ ਨਹੀਂ ਪੂਰੇ ਹੁੰਦੇ ਨਾ, ਕਈ ਕੁਛ ਹੋ ਜਾਂਦਾ ਹੈ। ਤੇ ਹੁਣ ਕੱਲ੍ਹ ਨੂੰ ਤਾਂ ਸਾਡੇ ਘਰਾਂ ਦੇ ਬਜ਼ੁਰਗ ਕਹਿਣ ਲੱਗ ਪੈਣਗੇ, ਲੈ ਜੀ ਸਾਡੀ ਤਾਂ ਪ੍ਰੀ ਵੈਡਿੰਗ ਸ਼ੂਟ ਨਹੀਂ ਹੋਈ ਸੀ, ਲੈ ਜੀ ਸਾਡਾ ਤਾਂ ਬੇਬੀ ਸ਼ਾਵਰ ਨਹੀਂ ਹੋਇਆ ਸੀਗਾ, ਲੈ ਜੀ ਸਾਡੀ ਤਾਂ ਆਹ ਨਹੀਂ ਹੋਇਆ, ਰਿਸੈਪਸ਼ਨ ਨਹੀਂ ਹੋਈ, ਸਾਡਾ ਇਹ ਨਹੀਂ ਹੋਇਆ, ਚਲੋ ਸਾਡਾ ਵਿਆਹ ਕਰਵਾਓ ਦੁਬਾਰਾ। ਇੱਦਾਂ ਤਾਂ ਸਾਰਿਆਂ ਦੇ ਮੁੜ ਮੁੜ ਕੇ ਵਿਆਹ ਹੀ ਕਦੇ। ਵਿਆਹ ਹੀ ਕਿੱਦਾਂ ਦੀ ਚੀਜ਼ ਹੁੰਦੀ ਹੈ ਕਿ ਜਿਹੜੀ ਇੱਕ ਵਾਰ ਹੀ ਹੁੰਦੀ ਹੈ ਜ਼ਿੰਦਗੀ ਦੇ ਵਿੱਚ। ਚਲੋ ਠੀਕ ਹੈ, ਕੋਈ ਅਨਫੋਰਚੂਨੇਟਲੀ ਕੋਈ ਇਨਸੀਡੈਂਟ ਹੋ ਗਿਆ, ਉਹ ਇੱਕ ਡਿਫਰੈਂਟ ਚੀਜ਼ ਹੈ। ਪੂਜਾ ਸੰਘਾ ਵਾਲਾ ਕੰਮ ਨਹੀਂ ਕਰਨਾ। 1 2 3 4 ਮਰ ਜਾਣੀਏ, ਬੱਸ ਕਰ, ਬੱਸ ਕਰ, ਬੱਸ ਕਰ। ਮੈਨੂੰ ਲੱਗਦਾ ਪੂਰੀ ਪੂਰੀ ਛੜਾ ਯੂਨੀਅਨ ਨਾ ਇਹਨੇ ਜਿਸ ਹਿਸਾਬ ਨਾਲ ਗੇੜਾ ਦਿੱਤਾ ਹੋਇਆ ਨਾ, ਕੋਈ ਛੜਾ ਨਹੀਂ ਰਹਿਣ ਦੇਣਾ ਇਹਨੇ, ਬਸ ਲੰਘਾ ਹੀ ਦੇਣੇ ਆ ਸਾਰੇ। ਕਹਿੰਦੀ ਕੋਈ ਛੜਾ ਮਰੇ ਨਾ। ਚਲੋ ਪੂਜਾ ਸੰਘਾ ਕੋਲ ਪਹੁੰਚ ਗਏ ਅਸੀਂ। ਸੋ ਇਹ ਹੈ ਇਹਨਾਂ ਦੇ ਡ੍ਰੀਮ, ਫਟਾ ਮੁੱਤ ਤੇਰੇ ਡ੍ਰੀਮਾਂ ਤੇ। ਚੱਲ।
ਆਪਣਾ, ਮੇਰੇ ਦੋਨੇ ਨਿਆਣੇ ਮੇਰਾ ਵਿਆਹ ਦੇਖਣ, ਉਹਨਾਂ ਦਾ ਅਲੱਗ ਹੀ ਕਰਨਾ ਦੁਨੀਆ ਤੋਂ। ਦੁਨੀਆ ਦਾ ਕੀ
ਤੂੰ ਵੈਸੇ ਹੀ ਦੁਨੀਆ ਤੋਂ ਅਲੱਗ ਕਰ ਚੁੱਕਿਆ। ਤੂੰ ਇੱਕ ਐਡਾ ਵੱਡਾ ਗੋਲ ਚੱਕਿਆ ਲੈਣਾ ਪਿੰਡ 'ਚ ਲੈ ਕੇ ਤੂੰ ਜਨਾਨੀ ਲਿਆਇਆ ਹੈ, ਉਹ ਅਲੱਗ ਨਹੀਂ ਆ, ਹੋਰ ਕੀ ਭਰਾਵਾ, ਇਸ ਤੋਂ ਅਲੱਗ ਕੀ ਕਰਨਾ ਹੁਣ ਤੂੰ? ਦੁਨੀਆ ਅੱਗੇ ਨੂੰ ਜਾਂਦੀ ਹੈ, ਇਹ ਪਿੱਛੇ ਨੂੰ ਆਉਂਦੇ ਹੈ। ਕਿਤੇ ਸਕੂਲ ਚੱਲ ਜਾਓ ਐਡਮਿਸ਼ਨ, ਕਹਿੰਦੇ ਕਿ ਨਹੀਂ ਸਾਡੇ ਟਾਈਮ ਤੇ ਨਾ ਕਿੰਡਰਗਾਰਟਨ ਨਹੀਂ ਸੀਗੇ, ਅਸੀਂ ਨਾ ਉਹ ਛੋਟੇ ਛੋਟੇ ਬੈਗ ਲੈ ਕੇ ਨਾ ਕਿੰਡਰਗਾਰਟਨ, ਇਹਨੂੰ ਮੈਂ ਪਿੰਕ ਕਲਰ ਦਾ ਬੈਗ ਲੈਣਾ, ਮੈਂ ਬਲੂ ਕਲਰ ਦਾ ਬੈਗ ਲੈਣਾ, ਤੇ ਅਸੀਂ ਨਾ ਉਹ ਬੋਤਲਸ ਆਉਂਦੀਆਂ ਨਾ ਕਾਰਟੂਨਸ ਵਾਲੀਆਂ, ਅਸੀਂ ਉਹ ਬੋਤਲਸ ਲੈ ਕੇ ਨਾ ਅਸੀਂ ਸਕੂਲ ਜਾਣਾ, ਕਿਉਂਕਿ ਮੇਰਾ ਡ੍ਰੀਮ ਸੀਗਾ ਨਾ, ਮੈਂ ਗਿਆ ਨਹੀਂ ਸੀਗਾ ਨਾ ਸਕੂਲ। ਆਪਦੇ ਮੁੰਡੇ ਨਾਲ ਚੱਲ ਜੀ ਕਿੰਡਰਗਾਰਟਨ। ਕਿੱਦਾਂ ਦੇ ਡ੍ਰੀਮ ਹੈ ਯਾਰ ਇਹਨਾਂ ਦੇ।
ਨਹੀਂ ਕਰ ਸਕਦਾ ਤੇਰੇ ਪਰਿਵਾਰ ਦਾ ਕੋਈ ਬਾਲ ਵੀ ਬਾਂਕਾ ਨਹੀਂ ਕਰ ਸਕਦਾ, ਕਿਉਂਕਿ ਤੇਰਾ ਸਾਰਾ ਪਰਿਵਾਰ ਤਾਂ ਬਲੌਗਰ ਹੈ, ਕਿਉਂ ਨਾ ਤੈਨੂੰ ਸਪੋਰਟ ਕਰਨ ਨੂੰ? ਸਾਰੇ ਦਾ ਸਾਰਾ ਚੋਣਾ ਤਾਂ ਬਲੌਗਿੰਗ ਕਰਦਾ ਹੈ, ਉਹ ਉਧਰ ਗਾਲਾਂ ਖਾਂਦੇ, ਤੂੰ ਇੱਧਰ ਗਾਲਾਂ ਖਾਈ ਜਾਂਦਾ।
ਜਿੰਨਾ ਤੁਸੀਂ ਮੇਰੇ ਘਰਦਿਆਂ ਦੇ ਵੱਲ ਦੇਖਦੇ ਆ ਜਾਂ ਜਿੰਨਾ ਮੈਨੂੰ ਗਲਤ ਬੋਲਣ 'ਤੇ ਜ਼ੋਰ ਲਾਉਂਦੇ, ਓਨਾ ਤੁਸੀਂ ਆਪਣੀ ਲਾਈਫ ਨੂੰ ਲੈ ਕੇ ਦੇਖੋ ਯਾਰ। ਤੁਹਾਡੀ ਲਾਈਫ 'ਚ ਬਹੁਤ ਪ੍ਰੋਬਲਮਾਂ ਹੋਣੀਆਂ, ਤੁਹਾਡੀ ਲਾਈਫ 'ਚ ਤੁਸੀਂ ਅੱਗੇ ਵਧਣਾ ਆ ਜਾਂ ਤੁਹਾਡਾ ਕੋਈ ਬਿਜ਼ਨਸ ਆ, ਤੁਸੀਂ ਉਹਨੂੰ ਅੱਗੇ ਵਧਾਉਣਾ, ਤੁਸੀਂ ਉਹਦੇ ਬਾਰੇ ਸੋਚੋ, ਸ਼ਾਇਦ ਉਹ ਵਧ ਜਾਵੇ। ਜਾਂ ਤੁਹਾਡੇ ਮਾਈਂਡ 'ਚ ਜਿਹੜਾ ਤੁਸੀਂ ਗਲਤ ਸੋਚਦੇ ਆ, ਉਹ ਚੀਜ਼ ਨੂੰ ਛੱਡ ਕੇ ਤੁਸੀਂ ਚੰਗਾ ਸੋਚੋ, ਕੀ ਪਤਾ ਕੋਈ ਤੁਹਾਡੇ ਲਾਈਫ 'ਚ ਕੋਈ ਵਧੀਆ।
ਗਿਆਨ ਵਾਲੇ ਬਾਬੇ, ਜੇ ਇੰਨਾ ਹੀ ਤੈਨੂੰ ਗਿਆਨ ਦੀ ਪ੍ਰਾਪਤੀ ਹੈ ਤੇ ਤੂੰ ਆਪਣੇ ਕੰਮ ਤੇ ਕਿਉਂ ਨਹੀਂ ਗਿਆਨ ਦੀ ਪ੍ਰਾਪਤੀ ਲੈਂਦਾ? ਇੱਦਾਂ ਗਿਆਨ ਨਹੀਂ ਵੰਡੀਦਾ ਹੁੰਦਾ, ਸਮਝ ਆਇਆ? ਤੂੰ ਕਿਵੇਂ ਲੋਕਾਂ ਨੂੰ ਦੱਸਦਾ ਕਿ ਆਪਣੀ ਐਨਰਜੀ ਆਪਣੇ ਬਿਜ਼ਨਸ ਤੇ ਲਗਾਓ? ਤੈਨੂੰ ਪਤਾ ਇਹਦੇ ਨਾਲ ਕਿੰਨੇ ਲੋਕਾਂ ਦਾ ਭਲਾ ਹੋ ਜਾਣਾ, ਕਿੰਨੇ ਲੋਕਾਂ ਦੇ ਬਿਜ਼ਨਸ ਰਾਤੋਂ ਰਾਤ ਕਰੋੜਾਂ ਹੋ ਜਾਣਾ ਲੋਕਾਂ ਨੇ। ਸਮਝਿਆ ਕਰ, ਇੱਦਾਂ ਗਿਆਨ ਨਹੀਂ ਦੇਈਦਾ ਹੁੰਦਾ ਕਿਸੇ ਨੂੰ, ਓਕੇ? ਭੋਰਿਆ ਕਰ ਤੂੰ ਬਸ, ਤੇਰੇ ਤੇ ਉਹੀ ਜੱਚਦਾ।
ਚੀਜ਼ ਹੈ ਨਹੀਂ ਆ ਜਾਂ ਇਹ ਚੀਜ਼ ਹੈਗੀ, ਇਹ ਚੀਜ਼ ਹੈ ਨਹੀਂ। ਅਸੀਂ ਹਰ ਇੱਕ ਚੀਜ਼ ਦਿਖਾਈ ਆ ਜ਼ੀਰੋ ਤੋਂ।
ਦਿਖਾਈ ਆ।
ਉਹ ਬਸ ਕਰ, ਹਰ ਪਤਾ ਨਹੀਂ ਕਿੰਨੇ ਕੁ ਲੋਕ ਵੀ ਅਸੀਂ ਇੱਦਾਂ, ਸਾਡੇ ਕੋਲ ਮਕਾਨ ਨਹੀਂ ਹੈ। ਇੱਕ ਵੀ ਮੈਨੂੰ ਨਾ ਇੱਕ ਵੀ ਐਸਾ ਇਹਨਾਂ ਦਾ ਬਲੌਗ ਦਾ ਟਾਈਟਲ ਲੱਭ ਕੇ ਦੇ ਦੇ ਕੋਈ ਬੰਦਾ ਜਿਹ 'ਚ ਖੁਸ਼ੀ ਮਾਰੇ ਨੇ ਬਲੌਗ ਪਾਇਆ। ਹਰ ਬਲੌਗ 'ਚ ਇਹ ਬੰਦਾ ਰੋਂਦਾ ਰਹਿੰਦਾ, ਹਰ ਇੱਕ ਬਲੌਗ 'ਚ ਇਹ ਬੰਦਾ ਰੋਂਦਾ ਰਹਿੰਦਾ ਹੈ, ਪਤਾ ਨਹੀਂ ਕੀ ਇਹਦਾ ਰੋਣਾ ਹੀ। ਮੈਂ ਅੱਜ ਇਹ ਹੋ ਗਿਆ, ਅੱਜ ਇਹ ਹੋ ਗਿਆ, ਸਾਨੂੰ ਕਿਸੇ ਨੇ ਪੱਥਰ ਮਾਰ ਦਿੱਤੇ, ਮੇਰੀ ਕੋਈ ਗੱਡੀ ਤੋੜ ਦਿੱਤੀ, ਮੇਰਾ ਬਾਈਕ ਚੱਕ ਕੇ ਲੈ ਗਿਆ, ਮੇਰੀ ਮੰਮੀ ਘਰ ਛੱਡ ਕੇ ਚੱਲੀ, ਅੱਜ ਪ੍ਰੀਤ ਨੇ ਇਹ ਕਹਿਤਾ। ਬਸ ਇੱਦਾਂ ਦੇ ਤੇਰੇ ਟਾਈਟਲ ਹੁੰਦੇ ਨੇ। ਬਹੁਤਾ ਨਾ ਭੋਲੇ ਬਣਿਆ ਕਰੋ, ਦਫਾ ਹੋ ਨਾਲ, ਮੈਂ ਨਹੀਂ ਸੁਣਨੀ ਤੇਰੀ ਬਕਵਾਸ। ਆ ਜਾਂਦੇ ਇੱਥੇ। ਤੇਰੀ ਭਾਣਜੀ ਦੇ, ਤੇਰੀ ਭੈਣ ਨੇ ਜੋ ਹੁਣ ਉਹ ਕਾਂਡ ਕੀਤਾ ਤੇਰੀ ਭਾਣਜੀ ਦੇ ਨਾਲ, ਉਦੋਂ ਤਾਂ ਉਹਨੇ ਮਾਰਿਆ ਸੀਗਾ ਰੋਸਟ, ਤੇ ਤੂੰ ਉਹਨੂੰ ਗਾਲਾਂ ਕੱਢਦਾ ਸੀਗਾ। ਆਪਣੀ ਭੈਣ ਨੂੰ ਨਹੀਂ ਸਮਝਾਇਆ ਕਿ ਹਾਂ ਤੂੰ ਗਲਤ ਹੈ ਵੀ ਤੂੰ ਕੁੜੀ ਦਾ ਇੱਦਾਂ ਕਿਉਂ ਵੀਡੀਓ ਪਾਇਆ, ਲੇਕਿਨ ਤੂੰ ਕੁੜੀ ਦਾ ਇੱਦਾਂ ਕਿਉਂ ਵੀਡੀਓ ਪਾਇਆ, ਲੇਕਿਨ ਉਹਨੂੰ ਗਾਲਾਂ ਕੱਢਣ ਲੱਗ ਪਿਆ ਜਾ ਕੇ। ਐਡਾ ਤੂੰ ਬਣਿਆ ਹੋਇਆ ਡੰਗਰ। ਹਾਂਜੀ, ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਜੈਸਮੀਨ, ਜੈਸਮੀਨ ਮਾਹਲ। ਸਭ ਨੂੰ ਪਤਾ ਹੈ ਨਾ ਜੈਸਮੀਨ ਕੌਣ ਹੈ? ਨਹੀਂ ਹੈ ਤਾਂ ਫੋਟੋ ਦੇਖ ਲਓ, ਆ ਆ ਆ ਜੈਸਮੀਨ ਆ। ਇਹਨਾਂ ਨੇ ਪਿਓ ਧੀਆਂ ਨੇ ਕਰ ਦਿੱਤੀਆਂ ਸਾਰੀਆਂ ਬੇਸ਼ਰਮੀ ਦੀਆਂ ਹੱਦਾਂ ਪਾਰ। ਹੁਣ ਤੁਸੀਂ ਕਹਿਣਾ ਮੈਂ ਪਿਓ ਦੀ, ਕਿਉਂਕਿ ਇਹ ਪ੍ਰੈਗਨੈਂਟ ਔਰ ਇਹ ਨਿਊਜ਼ ਦੱਸ ਵੀ ਕੌਣ ਰਿਹਾ? ਉਹਦਾ ਬਾਪ, ਸਾਹਮਣੇ ਉਹਦੀ ਕੁੜਮਣੀ ਬੈਠੀ ਹੈ। ਔਰ ਮੈਂ ਤੁਹਾਨੂੰ ਦੱਸਦੀ ਹਾਂ ਕਿੰਨੀ ਡਿਟੇਲ ਨਾਲ ਇਹ ਚੀਜ਼ਾਂ ਦੱਸ ਰਹੇ ਆ। ਨਾਲ ਨਾਲ ਦਿੰਨੇ ਆ ਉਹਨਾਂ ਨੂੰ ਚਾਹ ਨਾਲ ਅੱਜ ਪਤਾਸੇ।
ਸਭ ਨੂੰ ਤੰਦਰੁਸਤੀਆਂ ਬਖਸ਼ੇ, ਚੜ੍ਹਦੀਆਂ ਕਲਾ 'ਚ ਰੱਖੀਂ, ਸਭ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰੀਆਂ ਕਰੇ ਜੀ। ਸੋ ਇੱਕ ਅੱਜ ਖੁਸ਼ੀ ਜ਼ਾਹਿਰ ਕਰਨੀ ਆ ਆਪਾਂ ਨੇ ਤੁਹਾਡੇ ਕੋਲ, ਸਾਰੀਆਂ ਸੰਗਤਾਂ ਦੇ ਅੱਗੇ। ਬਹੁਤ ਸਾਰੇ ਪਹਿਲਾਂ ਕਮੈਂਟ ਵੀ ਆਉਂਦੇ ਰਹੇ, ਉਹ ਕੁਝ ਚਲੋ ਫਾਲਤੂ ਜਿਹੇ ਕਮੈਂਟ ਵੀ ਸੀਗੇ।
ਇੱਕ ਚੀਜ਼ ਸੋਚ ਰਹੀ ਸੀਗੀ ਕਿ ਇਹ ਜੈਸਮੀਨ ਜਦੋਂ ਵੀ ਕੋਈ ਗੱਲ ਕਰਨਾ ਸ਼ੁਰੂ ਕਰਦੀ, ਏਡੀ ਲੰਬੀ ਕਾਹਨੂੰ ਖਿੱਚ ਕੇ ਲੈ ਜਾਂਦੀ। ਆਹ ਦੇਖੋ, ਇੱਥੋਂ ਮਿਲਿਆ ਪਿਆ ਗੁਣ। ਦੱਸੋ ਵੀ ਜਦੋਂ ਕੋਈ ਬੈਡ ਕਮੈਂਟ ਆਉਂਦੇ ਆ ਤੇ ਉਹਨਾਂ ਨੂੰ ਅਸਲੀਅਤ ਨੇ, ਉਹ ਭਰਾਵਾ ਜਿਹੜੀ ਫਾਈਲ ਬੜੀ ਉਹ ਦੱਸ ਪੜ੍ਹ ਕੇ ਲੱਗਿਆ ਹੋਇਆ ਇੱਥੇ।
ਤਾਂ ਫਿਰ ਉਹ ਜਿਹੜਾ ਕਮੈਂਟ ਹੈ ਆਪੇ ਰੋਂਗ ਲੱਗਦੀ ਹੈ। ਜਦੋਂ ਅਸਲੀਅਤ ਪਤਾ ਲੱਗੂਗੀ ਤਾਂ ਸ਼ਾਇਦ ਉਹ ਕਮੈਂਟ ਕਰਨ ਵਾਲਿਆਂ ਨੂੰ ਅਹਿਸਾਸ ਹੋਊਗਾ ਵੀ ਅਸੀਂ ਕਿਸੇ ਨਾ ਕਿਸੇ ਟਾਈਮ ਗਲਤ ਕਮੈਂਟ ਕਰਦੇ ਸੀਗੇ ਜੀ।
ਗੱਲ ਮੈਂ ਸ਼ੁਰੂ ਕਰਦਾ ਜੀ, ਅੱਜ ਮੇਰੇ ਹੱਥ ਦੇ ਵਿੱਚ ਰਿਪੋਰਟਾਂ ਨੇ। ਕਹਿੰਦੇ ਜੀ ਕੋਈ ਵੀ ਕੰਮ ਹੈ, ਸਮਾਂ ਹੈ ਤੇ ਜੱਗ ਜ਼ਹਿਰ ਕਰਨਾ ਚਾਹੀਦਾ। ਸਮਾਂ ਬਹੁਤ ਖਰਾਬ ਚੱਲਦਾ, ਤੁਹਾਨੂੰ ਪਤਾ ਵੀ ਜਰਦੇ ਵੀ ਨਹੀਂ ਹੈਗੇ ਬਹੁਤ ਸਾਰੇ ਲੋਕ। ਸਿੱਧੀ ਗੱਲ ਤੁਹਾਨੂੰ ਮੈਂ ਦੱਸਾਂ, ਜਰਦੇ ਵੀ ਨਹੀਂ। ਕੇਅਰ ਹੈ ਜਿਹੜੀ
ਤੇ ਜੇ ਤੈਨੂੰ ਇੰਨਾ ਪਤਾ ਏ, ਹੁਣ ਮੈਂ ਤਾਂ ਕਿਆ ਬੋਲਾਂ ਅੰਕਲ ਜੀ, ਜੇ ਤੁਹਾਨੂੰ ਇੰਨਾ ਪਤਾ ਏ, ਠੀਕ ਹੈ, ਕਿ ਜ਼ਰਦੇ ਨਹੀਂ ਹੈ ਲੋਕ, ਸਮਾਂ ਖਰਾਬ ਚੱਲਿਆ ਪਤਾ ਕਿ ਫਾਈਲ ਲੈ ਕੇ ਬੈਠੇ ਕਿਉਂ ਹੋ? ਕੀ ਜ਼ਰੂਰਤ ਹੈ ਦੱਸਣ ਦੀ? ਤੁਹਾਨੂੰ ਸ਼ਰਮ ਨਹੀਂ ਆ ਰਹੀ? ਸਾਹਮਣੇ ਤਾਂ ਕੁੜਮਣੀ ਬੈੱਡਾਂ ਤੇ ਬੈਠੀ ਹੋਈ ਹੈ, ਹੈਂ, ਆਪਦੀ ਜਨਾਨੀ ਜਵਾਈ ਸਾਹਮਣੇ ਖੜਾ, ਉਹ ਜਵਾਈ ਦੇਖੋ ਕਿੱਡਾ ਬੇਸ਼ਰਮ, ਲੋਕਾਂ ਦੇ ਜਵਾਈ ਜਾਂਦੇ ਐਨ ਸੋਫੇ ਤੇ ਬਹਿੰਦੇ ਹਨਾ, ਐਨ ਵਧੀਆ ਆਓ ਭਗਤ ਹੋਏਗੀ, ਔਰ ਇਹ ਜਵਾਈ ਜਾਂ ਕੈਮਰਾ ਲੈ ਕੇ ਆਉਂਦਾ, ਸ਼ੂਟ ਕਰੋ ਸ਼ੂਟ ਕਰੋ।
ਕਹਿੰਦੇ ਆਪਣੇ ਪੱਤੇ ਉਦੋਂ ਹੀ ਸ਼ੋਅ ਕਰੋ ਜਦ ਜ਼ਰੂਰਤ ਹੋਵੇ, ਨਹੀਂ ਸ਼ੋਅ ਕਰਨ ਦੀ ਜ਼ਰੂਰਤ ਨਹੀਂ ਹੈਗੀ। ਸੋ ਖੁਸ਼ੀ ਦੀ ਗੱਲ ਹੈ, ਰਿਪੋਰਟਾਂ ਮੇਰੇ ਹੱਥ ਦੇ ਵਿੱਚ ਵੀ ਆਈਆਂ ਹੋਈਆਂ ਨੇ,
ਨਹੀਂ ਤਾਂ ਜਿਸ ਦਿਨ ਗੋਦ ਵਿੱਚ ਕਾਕਾ ਜਾਂ ਕਾਕੀ ਆ ਜਾਣਗੇ ਉਸ ਦਿਨ ਦੱਸ ਦਿਓ ਕੀ ਇੱਥੇ ਜ਼ਰੂਰਤ ਪਈ ਹੋਈ, ਇੱਥੇ ਬਹਿ ਕੇ ਸਾਰਾ ਟੱਬਰ ਬੈੱਡਾਂ ਤੇ ਇਕੱਠਾ ਹੋ ਕੇ ਐਨ ਮਾਰ ਕੇ ਪਲਾਥੇ ਕੁਰਸੀ ਡਾਹ ਕੇ ਹੂੰ ਹੂੰ ਦੱਸਦੇ ਆ ਦੱਸਦੇ ਆ, ਨਾਲੇ ਲੋਕਾਂ ਨੂੰ ਗਾਲਾਂ ਕੱਢਦੇ ਆ।
ਦੇ ਵਿੱਚ ਵੀ ਆਈਆਂ ਹੋਈਆਂ ਨੇ। ਤੇ ਰਿਪੋਰਟਾਂ ਦੇ ਵਿੱਚ ਚੈੱਕਅਪ ਕਰਵਾ ਕੇ ਆਈ ਸਾਡੀ ਜੈਸਮੀਨ। ਤੇ ਮੈਂ ਜੇ ਤੁਹਾਨੂੰ ਸਿੱਧੀ ਜੀ ਗੱਲ ਕਰਾਂ ਵੀ ਮੈਂ ਨਾਨਾ ਬਣਨੇ ਵਾਲਾ ਜੀ। ਹਾਂਜੀ, ਸਾਰੇ ਬੈਠੇ ਆ, ਬਸ ਦੇਖੋ ਕਿਤੇ ਕਿਹੜਾ ਹੱਥ ਦੇ ਸਾਰੇ ਜਣੇ ਹੈਂ। ਹਾਂ, ਇਹਦੇ ਚ ਕੋਈ ਸ਼ਰਮ ਦੀ ਗੱਲ ਨਹੀਂ ਹੈਗੀ, ਇਹ ਮਤਲਬ।
ਜ਼ਮਾਨਾ ਇੰਨਾ ਐਡਵਾਂਸ ਹੋ ਗਿਆ, ਸ਼ਰਮ ਲਿਹਾਜ਼ ਹੈ ਨਹੀਂ ਹੈ ਵੈਸੇ ਅੰਦਰ ਕੀ ਬੰਦਾ ਥੋੜਾ ਬਹੁਤਾ, ਯਾਰ ਤੇਰੀ ਕੁੜੀ ਪ੍ਰੈਗਨੈਂਟ ਹੈ ਨਾ, ਤੂੰ ਕਿਵੇਂ ਦੱਸ ਰਿਹਾ ਮੈਂ ਨਾਨਾ ਬਣਨ ਵਾਲਾ। ਹਾਂ ਅਗਰ ਬਣ ਜਾਏ ਫਿਰ ਉਹ ਇੱਕ ਅਲੱਗ ਚੀਜ਼ ਹੁੰਦੀ ਹੈ। ਮੈਨੂੰ ਲੱਗਦਾ ਜਾਂ ਤਾਂ ਅਸੀਂ ਪਿੱਛੇ ਰਹਿ ਗਏ ਹਾਂ ਜਾਂ ਇਹ ਜ਼ਿਆਦਾ ਅੱਗੇ ਚੱਲ ਗਿਆ। ਰੋਪੜ ਮੈਨੂੰ ਲੱਗਦਾ ਮੋਹਾਲੀ ਤੋਂ ਜ਼ਿਆਦਾ ਹੀ ਅੱਗੇ ਨਿਕਲ ਗਿਆ। ਕਿਤੇ ਫਲੱਡਾਂ ਇਸੇ ਰੂਟ ਤਾਂ ਨਹੀਂ ਗਿਆ ਸੀ ਗਾਂਹ ਨੂੰ।
ਜਿਹੜੇ ਦੇਖਣੇ ਵਾਲੇ ਉਹਨਾਂ ਦੇ ਕੀ ਵਿਚਾਰ ਹੋਣਗੇ ਕੀ ਨਹੀਂ ਹੈ, ਉਹ ਸਾਡਾ ਦਿਲ ਹੈ ਵੀ ਸਾਨੂੰ ਪਤਾ ਵੀ
ਸਾਡੇ ਵਿਚਾਰ ਬਹੁਤ ਮਾੜੇ ਐ, ਇਹ ਜਿਹੀਆਂ ਚੀਜ਼ਾਂ ਤੇ ਸਾਡੇ ਵਿਚਾਰ ਬਹੁਤ ਮਾੜੇ ਐ। ਸਾਨੂੰ ਲੱਗਦਾ ਕਿ ਜ਼ਿੰਦਗੀ 'ਚ ਪਰਦਾ ਹੋਣਾ ਬਹੁਤ ਜ਼ਰੂਰੀ ਹੈ। ਹਾਂ, ਜੇ ਪਰਦਾ ਚੱਕਣਾ ਤਾਂ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਦਾ, ਪਰਦਾ ਹੋਣਾ ਬਹੁਤ ਜ਼ਰੂਰੀ ਹੈ, ਔਰ ਤੁਹਾਡੀ ਜ਼ਿੰਦਗੀ 'ਚ ਉਹੀ ਪਰਦਾ ਹੀ ਹੈ ਨਹੀਂ ਹੈ।
ਉਲਟੀਆਂ ਵਗੈਰਾ ਵੀ ਲੱਗੀ ਰਹੀਆਂ, ਹਸਪੀਟਲ ਨੂੰ ਵੀ ਜਾਂਦੀ ਰਹੀ ਵਿਚਾਰੀ, ਇਹ ਬਹੁਤ ਕੁਛ ਇਹਨੇ ਝੇਲਿਆ, ਜਾਣੀ ਹੁਣ ਠੀਕ ਹੈ ਦਰਅਸਲ, ਠੀਕ ਹੈ ਨਾ। ਤੇ ਬਾਕੀ
ਹਾਂ, ਬਹੁਤ ਕੁਝ ਝੇਲਿਆ, ਪ੍ਰੋਸੈਸ ਵੀ ਦੱਸ ਦੇ ਨਾ, ਪ੍ਰੋਸੈਸ ਵੀ ਦੱਸ ਦੋ, ਰਹਿ ਕੀ ਗਿਆ ਪਿੱਛੇ? ਉਲਟੀਆਂ ਹੋ ਰਹੀਆਂ, ਰਿਪੋਰਟਾਂ ਆਈਆਂ, ਇਹ ਹੋਈਆਂ, ਸਾਰੀਆਂ ਪੜ੍ਹ ਪੜ੍ਹ ਕੇ ਸੁਣਾ ਦੇ, ਪ੍ਰੋਸੈਸ ਵੀ ਦੱਸ ਦੇ ਕਿਵੇਂ ਹੋ ਗਈ ਪ੍ਰੈਗਨੈਂਟ। ਉਹ ਕੋਈ ਸ਼ਰਮ ਲਿਹਾਜ਼ ਹੋ ਗਈ ਅੰਕਲ, ਚਿੱਟੀ ਦਾੜੀ ਹੋ ਗਈ, ਹੁਣ ਮੈਂ ਕੀ ਕਵਾਂ? ਮੈਨੂੰ ਕਹਿੰਦੇ ਵੀ ਮੈਨੂੰ ਸ਼ਰਮ ਆ ਰਹੀ ਹੈ ਯਾਰ, ਸਾਡੇ ਘਰ ਤੇ ਸਭ ਕੁਝ ਹੁੰਦਾ ਨਹੀਂ ਹੈ, ਆਹੀ ਤਾਂ ਕੀ ਬੋਲਾਂ ਹੁਣ ਬਸ। ਕੀ 3 ਮਹੀਨੇ ਦੀ ਸਕੈਨ ਦੇ ਵਿੱਚ ਆਪਾਂ ਕੀ ਸਮਝੀਏ, ਕੀ ਸਮਝੀਏ, ਤੁਹਾਨੂੰ ਦੱਸੋ ਕੀ ਸਮਝੀਏ, ਕੀ ਸਮਝੀਏ ਅਸੀਂ 3 ਮਹੀਨੇ ਦੀ ਸਕੈਨ ਦੇ ਵਿੱਚ?
ਉਹ ਭੌਂਕਣਾ, ਉਹਨੂੰ ਰੋਟੀ ਮਿਲਦੀ ਹੈ।
ਬਸ।
ਸਹੀ ਗੱਲ ਆ।
ਠੀਕ ਹੈ ਨਾ? ਤਾਂ ਭੌਂਕਦਾ। ਜਿੱਦਣ ਉਹ ਰੋਟੀ ਮਿਲਣ ਤੇ ਹਟ ਗਈ, ਭੌਂਕਣ ਤੇ ਹਟ ਜਾਣਾ।
ਸਹੀ ਗੱਲ ਹੈ।
ਆਪਣੀ ਦਿਮਾਗ ਦੇ ਵਿੱਚ ਗੱਲ ਪਾਓ। ਕੁੱਤੇ ਦਾ ਕੰਮ ਕੀ ਹੈ ਪਹਿਲਾਂ ਮੈਨੂੰ ਦੱਸੋ? ਕੁੱਤੇ ਦਾ ਕੰਮ ਤਾਂ ਭੌਂਕਣਾ ਹੈ।
ਬਿਲਕੁਲ।
ਉਹ ਤਾਂ ਭੌਂਕੂਗਾ ਤੁਹਾਡੇ ਲਈ ਜੇ ਤੁਸੀਂ ਇਹਨੂੰ ਰੋਟੀ ਪਾਉਂਗੇ। ਜੇ ਤਾਂ ਤੁਸੀਂ ਰੋਟੀ ਪਾਉਣ ਤੇ ਹਟ ਕੇ ਸਮਝ ਉਹਨੇ ਭੌਂਕਣ ਲੱਗ ਜਾਣਾ। ਹੁਣ ਸਾਡੇ ਜਰੀਏ ਉਹਨੂੰ ਰੋਟੀ ਮਿਲਦੀ ਹੈ, ਭੌਂਕਦੇ ਆ।
ਬਸ। ਗੱਲ ਤਾਂ ਹੈ।
ਨਹੀਂ, ਜੇ ਸਾਡੇ ਜਰੀਏ ਜਦ ਰੋਟੀ ਮਿਲਣ ਤੇ ਹਟ ਗਈ, ਲੱਭ ਜਿਹੜੇ ਹਟ ਜਾਣਾ, ਮੈਂ ਵੀ ਦੱਸਤਾ।
ਸਹੀ ਗੱਲ ਹੈ।
ਜਿੱਦਾਂ ਉਹਨਾਂ ਨੂੰ ਸਾਡੀ ਵੀਡੀਓ ਪਾਏ ਤੇ ਪੈਸੇ ਨਾ ਆਏ, ਉਹਦੇ ਬਾਅਦ ਵਿੱਚ ਜੇ ਵੀਡੀਓ ਬਣਾਤੀ ਉਹਨੇ ਤਾਂ ਉਹ ਬੰਦੇ ਦੇ ਪੁੱਤ ਹੈ, ਨਹੀਂ ਫਿਰ।
ਇਹ ਵੀ ਕਹਿੰਦੇ ਆ ਜੀ ਲੋਕ ਜਿਹੜੇ ਆਪਾਂ ਨੂੰ ਡੇਲੀ ਰੂਟੀਨ ਚ ਦੇਖਦੇ, ਉਹ ਕਹਿੰਦੇ ਵੀ ਜੇ ਤੁਸੀਂ ਨਹੀਂ ਬੋਲਣਾ, ਅਸੀਂ ਵੀਡੀਓ ਪਾ ਕੇ ਬੋਲਦੇ ਆ।
ਹਾਂ,
ਹਾਂ, ਅਸੀਂ ਬੋਲਦੇ ਆ ਵੀ, ਪਰ ਆਪਾਂ ਫੇਰ ਵੀ ਕਹੀਦਾ ਵੀ ਨਹੀਂ, ਜੇ ਕੁੱਤਾ ਭੌਂਕਦਾ ਭੌਂਕੂਗਾ।
ਹਾਂ, ਨਹੀਂ, ਸਮਝੋ ਸਮਝੋ, ਉਹ ਇਹਦਾ ਮਤਲਬ ਉਹ ਤਾਂ ਕਹਿੰਦੇ ਨੇ, ਉਹ ਸਾਡੀ ਵੀਡੀਓ, ਉਹਨਾਂ ਦੀ ਵੀਡੀਓ ਨੂੰ ਵਾਚ ਕਰ ਜਾਂਦੇ ਨੇ।
ਹਾਂਜੀ, ਹਾਂ ਹਾਂ।
ਉਹਨਾਂ ਨੂੰ ਦੇਖਦੇ ਆ, ਉਹਨਾਂ ਨੂੰ ਤਕਲੀਫ ਹੁੰਦੀ ਹੈ। ਉਹ ਦੇਖੋ ਇਹਨਾਂ ਨੂੰ।
ਬਸ ਬਸ।
YouTube ਪਰ ਲਾ ਲਓ, ਸੋਸ਼ਲ ਮੀਡੀਆ ਤੇ ਬਹੁਤ ਸਾਰਾ ਗੰਦ ਪਿਆ ਹੈ। ਉਹ ਗੰਦ ਤੱਕ ਸਾਨੂੰ ਜਾਣ ਦੀ ਜ਼ਰੂਰਤ ਹੀ ਨਹੀਂ। ਜਿੱਧਰ ਸਾਨੂੰ ਚੰਗਾ ਲੱਗਦਾ ਉੱਧਰ ਜਾਓ। ਹਾਂ, ਅਸੀਂ ਤਾਂ
ਸਹੀ ਕਿਹਾ ਅੰਕਲ ਵੈਸੇ ਤੂੰ, YouTube ਤੇ ਬੜਾ ਗੰਦ ਪੈਂਦਾ ਹੈ, ਉਹਦੇ ਨਾਲ ਨਾਲ ਤੇਰੀ ਕੁੜੀ ਤੇ ਜਵਾਈ ਵੀ ਗੰਦ ਪਾਉਂਦੇ ਆ। ਇੰਨਾ ਨਿਕੰਮਾ ਤੂੰ ਜਵਾਈ ਲੱਭਿਆ ਹੋਇਆ ਹੈ ਆਪਣਾ। ਸੋ ਚੋਰੇ ਬੁੜਿਆ, ਥੋੜੀ ਜਿਹੀ ਸ਼ਰਮ ਕਰ ਲੈ ਮਾੜੀ ਮੋਟੀ, ਸਿਰ ਤੇ ਪੱਗ ਬੰਨੀ ਹੋਈ ਹੈ, ਥੋੜੀ ਜਿਹੀ ਸ਼ਰਮ ਕਰ ਲਈਦੀ ਹੁੰਦੀ ਹੈ ਕਿ ਆਪਾਂ ਕੀ ਗੱਲ ਕਰ ਰਹੇ, ਕੁੜਮ ਸਾਡੇ ਸਾਹਮਣੇ ਬੈਠੇ ਹੈ, ਕੁੜਮਣੀ ਮੇਰੇ ਸਾਹਮਣੇ ਬੈਠੀ ਹੈ, ਮੈਂ ਕੀ ਗੱਲ ਕਰ ਰਿਹਾ, ਕੀ ਨਹੀਂ ਕਰ ਰਿਹਾ। ਪਤਾ ਨਹੀਂ ਕਿੱਥੇ ਪਿੰਡ 'ਚ ਰਹਿੰਦੇ ਕਿ ਸ਼ਹਿਰ 'ਚ ਰਹਿੰਦੇ, ਕਿੱਥੇ ਰਹਿੰਦੇ। ਸ਼ਹਿਰਾਂ ਵਾਲੇ ਲੋਕੀ ਵੀ ਇੰਨੇ ਐਡਵਾਂਸ ਨਹੀਂ ਹੈ ਜਿੰਨੇ ਅੱਜ ਕੱਲ੍ਹ ਇਹ ਬਲੌਗਰ ਹੋਏ ਫਿਰਦੇ ਆ। ਵੈਸੇ ਐਡਵਾਂਸ ਹੋਣਾ ਨਹੀਂ ਕਹਿੰਦੇ ਇਹਨੂੰ, ਬੇਸ਼ਰਮ ਹੋਣਾ ਕਹਿੰਦੇ ਆ। ਸੋ ਬੇਸ਼ਰਮੀ ਹੈ ਜਿਹੜੀ ਹੁਣ ਕੰਟੈਂਟ ਤਾਂ ਅੱਗੇ ਲੈ ਕੇ ਆਣਾ ਸੀ, ਜੇ ਲੁਕਾ ਕੇ ਰੱਖਦੇ ਸਾਰਾ ਕੁਝ ਤੇ ਫਿਰ ਵਿਊਜ਼ ਕਿੱਥੋਂ ਆਣੇ ਸੀਗੇ? ਤੇ ਬਾਕੀ ਜਿਹੜੇ ਤੈਨੂੰ ਸਬਸਕ੍ਰਾਈਬਰ ਕਹਿੰਦੇ ਆ ਨਾ ਕਿ ਅਸੀਂ ਰੋਸਟਰਸ ਨੂੰ ਜਵਾਬ ਦਿਆਂਗੇ ਚੈਨਲ ਬਣਾ ਕੇ, ਉਹਨਾਂ ਨੂੰ ਕਿਹਾ ਦੇ ਲਓ, ਕੋਈ ਗੱਲ ਨਹੀਂ, ਆਜੋ ਬਲੌਗਰ ਦੇ ਫੇਵਰ 'ਚ ਪਾ ਲਓ ਵੀਡੀਓ, ਦੇਖੋ ਵੀ ਤਾਂ ਛਿੱਤਰ ਪਰੇਡ ਹੁੰਦੀ ਹੈ ਫਿਰ। ਸੋ ਇਸ ਦੇ ਨਾਲ ਕਰਦੀ ਹਾਂ ਮੈਂ ਅੱਜ ਦੀ ਵੀਡੀਓ ਇੱਥੇ ਹੀ ਖਤਮ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ। Bye bye guys, take care, enjoy, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖੋ।